ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ।
ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ ਆਊਗਾ। ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਔਖੇ ਵੇਲੇ ਕੰਮ
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ।
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ।
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ।
ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਂ।
ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਨਾਨਕ ਯਾਰ ਗਰੀਬਾਂ ਦਾ, ਮੇਰਾ ਨਾਨਕ ਯਾਰ ਗਰੀਬਾਂ ਦਾ।
ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਨਾਨਕ ਯਾਰ ਗਰੀਬਾਂ ਦਾ, ਮੇਰਾ ਨਾਨਕ ਯਾਰ ਗਰੀਬਾਂ ਦਾ।
ਕੀ ਲੈਣਾ ਵੱਡਿਆਂ ਬਣ ਕੇ, ਮੇਰਾ ਨਾਨਕ ਯਾਰ ਗਰੀਬਾਂ ਦਾ, ਮੇਰਾ ਨਾਨਕ ਯਾਰ ਗਰੀਬਾਂ ਦਾ। ਜਾਗੋ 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 ਜੀ।
ਜਾਗੋ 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 ਜੀ, ਪ੍ਰਭਾਤ ਫੇਰੀ ਆਈ ਆ। ਜਾਗੋ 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 ਜੀ, ਪ੍ਰਭਾਤ ਫੇਰੀ ਆਈ ਆ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ, ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੈਠੇ
ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਨੇਰ ਕਲੋਆ, ਤਾਰੇ ਛਪ ਨੇਰ ਕਲੋਆ, ਤਾਰੇ ਛਪ ਨੇਰ ਕਲੋਆ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ।
ਕੀ ਹਾਲ ਆ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਲਾਜਵੰਤ ਸਿੰਘ ਜੋਹਲ, ਸੁਪੁੱਤਰ ਨਿਸ਼ਾਨ ਸਿੰਘ ਜੋਹਲ, ਉਹਨਾਂ ਦੇ ਗ੍ਰਹਿ ਵਿਖੇ। ਸੋ ਸੰਗਤ ਲਈ ਚਾਹ ਅਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਪਰਿਵਾਰ ਵੱਲੋਂ। ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ। ਲਾਜਵੰਤ ਸਿੰਘ ਜੋਹਲ, ਸੁਪੁੱਤਰ ਨਿਸ਼ਾਨ ਸਿੰਘ ਜੋਹਲ, ਉਹਨਾਂ ਵੱਲੋਂ ਸਮੂਹ ਪਰਿਵਾਰ ਵੱਲੋਂ ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ ਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਪਰਿਵਾਰਕ ਮੈਂਬਰਾਂ ਦਾ। ਪ੍ਰਮਾਤਮਾ ਵਾਹਿਗੁਰੂ ਮਿਹਰਾਂ ਭਰਿਆ ਹੱਥ ਰੱਖਣ, ਤਰੱਕੀਆਂ ਬਖਸ਼ਣ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ। ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ। ਅਸੀਂ ਲੱਖਾਂ ਹੀ ਗੁਨਾਹ ਕੀਤੇ ਹੋਣਗੇ, ਤੂੰ ਬਖਸ਼ਣਹਾਰ ਮਾਲਕਾ।
ਅਸੀਂ ਲੱਖਾਂ ਹੀ। ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ।
ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ। ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ।
ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ। ਤੁਮ ਕਰ ਸਾਜਨ ਆਏ ਵਾਹਿਗੁਰੂ, ਤੁਮ ਕਰ ਸਾਜਨ ਆਏ।
ਸਾਚੇ ਮੇਲ ਮਿਲਾਏ ਵਾਹਿਗੁਰੂ, ਸਾਚੇ ਮੇਲ ਮਿਲਾਏ। ਸਾਚੇ ਮੇਲ ਮਿਲਾਏ ਵਾਹਿਗੁਰੂ, ਸਾਚੇ ਮੇਲ ਮਿਲਾਏ।
ਸਾਚੇ ਮੇਲ ਮਿਲਾਏ ਵਾਹਿਗੁਰੂ, ਸਾਚੇ ਮੇਲ ਮਿਲਾਏ।
ਧੰਨ ਧੰਨ ਬਾਬਾ ਗੱਜਣ ਸ਼ਾਹ,
ਧੰਨ ਧੰਨ ਬਾਬਾ ਗੱਜਣ ਸ਼ਾਹ, ਧੰਨ ਧੰਨ ਬਾਬਾ ਗੱਜਣ ਸ਼ਾਹ।
ਬੇਅੰਤ ਬੇਪਰਵਾਹ, ਬੇਅੰਤ ਬੇਪਰਵਾਹ।
ਬੇਅੰਤ ਬੇਪਰਵਾਹ, ਬੇਅੰਤ ਬੇਪਰਵਾਹ।
ਬੋਲੇ ਸੋ
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਖੜੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਧੰਨ ਧੰਨ ਬਾਬਾ ਗੱਜਣ ਸ਼ਾਹ ਜੀ ਦੇ ਸਥਾਨ ਤੇ। ਪ੍ਰਭਾਤ ਫੇਰੀ ਸੰਗਤ ਦੇ ਲਈ ਜਗਦੀਪ ਸਿੰਘ ਜੀ, ਸੁਪੁੱਤਰ ਸਾਗਰ ਦਾਸ ਨੰਬਰਦਾਰ ਮਹੰਤ ਜੀ, ਉਸ ਪਰਿਵਾਰ ਵੱਲੋਂ ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ ਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਜਗਦੀਪ ਸਿੰਘ ਸੁਪੁੱਤਰ ਸਾਗਰ ਦਾਸ ਮਹੰਤ ਨੰਬਰਦਾਰ ਜੀ, ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਭਾਤ ਫੇਰੀ ਸੰਗਤ ਲਈ ਚਾਹ ਤੇ ਬਿਸਕੁਟਾਂ ਦੀ ਸੇਵਾ ਕੀਤੀ ਗਈ ਹੈ। ਪਰਮਾਤਮਾ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਮਿਹਰਾਂ ਭਰਿਆ ਹੱਥ ਰੱਖਣ ਜੀ, ਤੰਦਰੁਸਤੀਆਂ ਬਖਸ਼ਣ, ਅੱਗੇ ਤੋਂ ਵੀ ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਬਖਸ਼ਣ। ਬਾਬਾ ਗੱਜਣ ਸ਼ਾਹ ਜੀ ਵੀ ਮਿਹਰਾਂ ਭਰਿਆ ਹੱਥ ਰੱਖਣ ਪਰਿਵਾਰਕ ਮੈਂਬਰਾਂ ਤੇ। ਬਹੁਤ ਬਹੁਤ ਧੰਨਵਾਦ ਜੀ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ, ਕਰਿਓ ਮਨਜ਼ੂਰ ਇਹਨਾਂ ਸੇਵਕਾਂ ਦੀ ਸੇਵਾ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਧਰਦਾ ਤੰਨੇ ਦੇ ਫਿਰੇ ਨੱਕੇ ਮੋੜਦਾ, ਸਾਡੀ ਵੱਟ ਤੇ ਪੈਰ ਨੀ ਧਰਦਾ, ਤੰਨੇ ਦੇ ਫਿਰੇ ਨੱਕੇ ਮੋੜਦਾ। ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ ਤੇਰੀ ਗੁੱਲੀ ਰਾਮ ਵਸਦਾ, ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ ਤੇਰੀ ਗੁੱਲੀ ਰਾਮ ਵਸਦਾ।
ਕਿਤੇ ਸਾਨੂੰ ਵੀ ਮਿਲਾ ਦੇ ਬਾਬਾ ਧੰਨਿਆ ਤੇਰੀ ਗੁੱਲੀ ਰਾਮ ਵਸਦਾ, ਕਿਤੇ ਸਾਨੂੰ ਵੀ ਮਿਲਾ ਦੇ।
ਕਿਤੋਂ ਤੈਂ ਬਣਾਈ ਛਪਰੀ, ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿਤੋਂ ਤੈਂ ਬਣਾਈ ਛਪਰੀ।
ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿਤੋਂ ਤੈਂ ਬਣਾਈ ਛਪਰੀ। ਨਾਮਦੇਵ ਨੂੰ ਗਵਾਂਢਣ ਪੁੱਛਦੀ, ਕਿਤੋਂ ਤੈਂ ਬਣਾਈ ਛਪਰੀ।
ਸਾਥੋਂ ਦੁੱਗਣੀ ਮਜ਼ਦੂਰੀ ਲੈ ਲੈ, ਸਾਡੀ ਵੀ ਬਣਾ ਦੇ ਛਪਰੀ। ਸਾਥੋਂ ਦੁੱਗਣੀ ਮਜ਼ਦੂਰੀ ਲੈ ਲੈ, ਸਾਡੀ ਵੀ ਬਣਾ ਦੇ ਛਪਰੀ।
ਸਾਥੋਂ ਦੁੱਗਣੀ ਮਜ਼ਦੂਰੀ ਲੈ ਲੈ, ਸਾਡੀ ਵੀ ਬਣਾ ਦੇ ਛਪਰੀ। ਸਾਥੋਂ ਦੁੱਗਣੀ ਮਜ਼ਦੂਰੀ ਲੈ ਲੈ, ਸਾਡੀ ਵੀ ਬਣਾ ਦੇ ਛਪਰੀ।
ਨਾਮਦੇਵ ਦੀ ਬਣਾਈ ਛਪਰੀ, ਧੰਨੇ ਦੀਆਂ ਗਊਆਂ ਚਾਰੀਆਂ। ਨਾਮਦੇਵ ਦੀ ਬਣਾਈ ਛਪਰੀ, ਧੰਨੇ ਦੀਆਂ ਗਊਆਂ ਚਾਰੀਆਂ।
ਨਾਮਦੇਵ ਦੀ ਬਣਾਈ ਛਪਰੀ, ਧੰਨੇ
ਚੜ੍ਹੀ ਰਹੇ ਦਿਨ ਰਾਤ।
ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।
ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ।
ਗੁਰੂ ਨਾਨਕ ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ। ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ। ਪਰਉਪਕਾਰੀ
ਆਏ।
ਪਰਉਪਕਾਰੀ ਆਏ ਤੇਰੇ ਦਰ, ਪਰਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਦਰ, ਪਰ ਉਪਕਾਰੀ ਆਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਭਾਤ ਫੇਰੀ ਸੰਗਤ ਪਹੁੰਚੀ ਹੈ ਜੀ ਜਸਪਾਲ ਸਿੰਘ ਫੌਜੀ, ਉਹਨਾਂ ਦੇ ਗ੍ਰਹਿ ਵਿਖੇ। ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ, ਬਿਸਕੁਟ, ਬਦਾਣਾ, ਮੱਠੀਆਂ ਅਤੇ ਲੱਡੂਆਂ ਦੀ ਸੇਵਾ ਕੀਤੀ ਗਈ ਹੈ ਪਰਿਵਾਰ ਵੱਲੋਂ। ਸਾਰੇ ਹੀ ਪਰਿਵਾਰਕ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਸਪਾਲ ਸਿੰਘ ਫੌਜੀ, ਸੁਪੁੱਤਰ ਸੁੱਚਾ ਸਿੰਘ ਜੀ, ਸਮੂਹ ਪਰਿਵਾਰਕ ਮੈਂਬਰਾਂ ਵੱਲੋਂ ਪ੍ਰਭਾਤ ਫੇਰੀ ਸੰਗਤ ਦੇ ਲਈ ਚਾਹ, ਲੱਡੂਆਂ, ਮੱਠੀਆਂ ਅਤੇ ਬਦਾਣੇ ਦੀ ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਪਰਿਵਾਰਕ ਮੈਂਬਰਾਂ ਦਾ। ਪਰਮਾਤਮਾ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਮਿਹਰਾਂ ਭਰਿਆ ਹੱਥ ਰੱਖਣ ਜੀ, ਤੰਦਰੁਸਤੀਆਂ ਬਖਸ਼ਣ, ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ, ਇਸੇ ਤਰ੍ਹਾਂ ਅੱਗੇ ਤੋਂ ਵੀ ਸੇਵਾ ਕਰਨ ਦਾ ਬਲ ਬਖਸ਼ਣ ਜੀ। ਬਹੁਤ ਬਹੁਤ ਧੰਨਵਾਦ ਜੀ ਪਰਿਵਾਰਕ ਮੈਂਬਰਾਂ ਦਾ। ਬੋਲੇ ਸੋ ਨਿਹਾਲ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ। ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ। ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ। ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ।
ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ। ਕਰਿਓ ਮਨਜ਼ੂਰ ਦਾਤਾ ਸੇਵਕਾਂ ਦੀ ਸੇਵਾ ਪਿਆਰੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ।
ਰਹਿਣ ਹੱਸਦੇ ਸਦਾ ਹੀ ਘਰ ਵਸਦੇ, ਜੋ ਸੰਗਤਾਂ ਦੀ ਸੇਵਾ ਕਰਦੇ। ਰਹਿਣ ਹੱਸਦੇ ਸਦਾ ਹੀ ਘਰ।